ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅਸੀਂ ਅੱਜ ਦੀ ਜਿਹੜੀ ਸਾਰੇ ਦਿਨ ਦੀ ਅਪਡੇਟ ਆ, ਉਹ ਤੁਹਾਡੇ ਸਾਹਮਣੇ ਰੱਖ ਰਹੇ ਹਾਂ। ਅੱਜ ਸਾਰੇ ਦਿਨ ਅਪਡੇਟ ਤਾਂ ਨਹੀਂ ਦਿੱਤੀ ਕਿਉਂਕਿ ਕੋਈ ਉਵੇਂ ਖਾਸ ਗਤੀਵਿਧੀ ਨਹੀਂ ਹੋਈ। ਰਾਤ ਦੀ ਮੈਂ ਤੁਹਾਨੂੰ ਦੱਸਦਾ, ਰਾਤ ਤੁਸੀਂ ਦੇਖ ਹੀ ਲਿਆ ਹੋਣਾਗਾ ਟਾਕ ਵਿਦ ਰਤਨ ਤੇ ਅਸੀਂ ਸਵੇਰੇ ਪ੍ਰੈਸ ਕਾਨਫਰੰਸ ਜਿਹੜੀ ਉਹ ਲਾਈਵ ਕੀਤੀ ਸੀ। ਰਾਤ ਡੇਢ ਵਜੇ ਜਿਹੜੀ ਉਹ ਪ੍ਰੈਸ ਕਾਨਫਰੰਸ ਹੁੰਦੀ ਹੈ ਇੱਕ ਕਿਸਾਨਾਂ ਦੀ, ਕਿਸਾਨ ਆ ਕੇ ਬਾਹਰ ਦੱਸਦੇ ਆ, ਪੰਜਾਬ ਦੇ ਮੁੱਖ ਮੰਤਰੀ ਬਾਹਰ ਆ ਕੇ ਸਾਰੀ ਗੱਲ ਦੱਸਦੇ, ਉਦੋਂ ਪਹਿਲਾਂ ਜਿਹੜੇ ਤਿੰਨ ਕੈਬਨਿਟ ਮਿਨਿਸਟਰ ਆ ਉਹ ਸਾਰੀ ਗੱਲ ਆ ਕੇ ਦੱਸਦੇ ਆ। ਪਰ ਅੱਜ ਦੀ ਜੇ ਅਸੀਂ ਖਨੌਰੀ ਦੀ ਤੇ ਸ਼ੰਭੂ ਦੀ ਗੱਲ ਕਰ ਲਈਏ, ਦੋਨੇ ਬਾਰਡਰਾਂ ਤੇ ਮਾਹੌਲ ਸ਼ਾਂਤਮਈ ਸੀ ਦੋਨੇ ਪਾਸਿਆਂ ਤੋਂ। ਪਰ ਜੇ ਖਨੌਰੀ ਦੀ ਅਸੀਂ ਖਾਸ ਤੌਰ ਤੇ ਗੱਲ ਕਰੀਏ, ਸਾਡੇ ਨਾਲ ਦੇ ਦੋ ਸਹਿਯੋਗੀ ਉੱਥੇ ਮੌਜੂਦ ਨੇ ਖਨੌਰੀ, ਉਹਨਾਂ ਨਾਲ ਸਾਡੀ ਗੱਲਬਾਤ ਵੀ ਹੋਈ, ਸਾਨੂੰ ਲਗਾਤਾਰ ਉਹ ਕੁਝ ਵੀਡੀਓਜ਼ ਵੀ ਕਲਿੱਪਾਂ ਭੇਜਦੇ ਰਹੇ। ਇੱਕ ਜਿਹੜਾ ਚਿੱਟਾ ਝੰਡਾ ਗਾ ਉਹ ਲਾਇਆ ਗਿਆ ਗਾ ਹਰਿਆਣਾ ਪੁਲਿਸ ਵੱਲੋਂ ਚੇਤਾਵਨੀ ਬੋਰਡ ਦੇ ਸੱਜੇ ਪਾਸੇ, ਵੀ ਹੁਣ ਇੱਕ ਇੱਕ ਤਰ੍ਹਾਂ ਦਾ ਸੀਜ਼ ਫਾਇਰ ਆ। ਪਰ ਕੁਝ ਟਾਈਮ ਪਹਿਲਾਂ ਹੀ, ਇੱਕ ਘੰਟਾ ਪਹਿਲਾਂ, ਤੁਸੀਂ ਹਰਿਆਣਾ ਪੁਲਿਸ ਦਾ ਅਫੀਸ਼ੀਅਲ ਟਵਿੱਟਰ ਹੈਂਡਲ ਚੈੱਕ ਕਰ ਸਕਦੇ ਹੋ, ਉਹਨਾਂ ਨੇ ਦੋ ਵੀਡੀਓਜ਼ ਪਾਈਆਂ ਗਈਆਂ, ਖਾਸ ਕਰਕੇ ਉਹ ਦੱਤੇ ਵਾਲਾ ਉਹੀ ਖਨੌਰੀ ਵਾਲੇ ਬਾਰਡਰ ਦੀਆਂ, ਵੀ ਹਜੇ ਵੀ ਕੁਝ ਸ਼ਰਾਰਤੀ ਅਨਸਰ ਇਦਾਂ ਕਰਕੇ ਰੋੜੇ ਮਾਰ ਰਹੇ ਆ ਜਾਂ ਆਏ, ਪਰ ਉਹ ਆਪਣੇ ਵਾਲੀ ਸਾਈਡ ਜੋ ਕੁਝ ਉਹ ਕਰ ਰਹੇ ਆ ਉਹ ਨਹੀਂ ਦਿਖਾਇਆ ਜਾ ਰਿਹਾ। ਇਹ ਵੀ ਇੱਕ ਲੁਕਵਾਂ ਸੱਚ ਆ, ਜਿਵੇਂ ਕਿ ਹਾਲਾਂਕਿ ਇਹ ਲੁਕਵਾਂ ਸੱਚ ਨਹੀਂ ਰਿਹਾ, ਜਿਵੇਂ ਕਿ ਸ਼ੰਭੂ ਤੋਂ ਕੁਛ ਕੁ ਤਸਵੀਰਾਂ ਆਈਆਂ ਕੁਛ ਕੁ ਪੁਲਿਸ ਵਾਲਿਆਂ ਦੀਆਂ, ਉਹ ਗਲਤ ਇਸ਼ਾਰੇ ਕਰਦੇ ਤਸਵੀਰਾਂ ਦੇ ਵਿੱਚ ਦਿਖਾਈ ਦਿੱਤੇ, ਜਾਂ ਇੱਕ ਤਸਵੀਰ ਜਿਹੜੀ ਬਾਹਲੀ ਵਾਇਰਲ ਹੋ ਰਹੀ ਹੈ ਜਾਂ ਵੀਡੀਓ ਜਿੱਥੇ ਇੱਕ ਜਿਹੜਾ ਪੁਲਿਸ ਕਰਮਚਾਰੀ ਆ ਉਹ ਰਫਲ ਨਾਲ ਜਿਹੜਾ ਫਾਇਰ ਕਰਦਾ ਹੋਇਆ ਦਿਖਾਈ ਦੇ ਰਿਹਾ ਖੇਤਾਂ ਦੇ ਵਿੱਚ ਖੜਾ ਹੋਇਆ। ਸੋ ਇਹੋ ਜਿਹੀਆਂ ਚੀਜ਼ਾਂ ਹੋ ਰਹੀਆਂ। ਤੇ ਇੱਕ ਸਭ ਤੋਂ ਜਿਹੜੀ ਵੱਡੀ ਤੇ ਖਾਸ ਗੱਲ ਅੱਜ ਹੋ ਰਹੀ ਆ, ਉਹ ਫਿਰ ਦੋ ਜਿਹੜੇ ਕਿਸਾਨ ਆਗੂ ਨੇ, ਇੱਕ ਤਾਂ ਹਰਪਾਲ ਸਿੰਘ ਸੰਘਾ ਨੇ ਤੇ ਇੱਕ ਦੋ ਜਿਹੜੇ ਹੋਰ ਪੇਜ ਜਿਹੜੇ ਕਿਸਾਨਾਂ ਦੀ ਮਤਲਬ ਸਪੋਰਟ ਕਰ ਰਹੇ ਸੀ, ਉਹਨਾਂ ਨੂੰ ਟਵਿੱਟਰ ਤੋਂ ਹਟਾ ਦਿੱਤਾ ਗਿਆ ਹੈਗਾ। ਤੇ ਇੱਕ ਹੋਰ ਵੱਡੀ ਅਪਡੇਟ ਆ, ਮਨਦੀਪ ਪੁਨੀਆ ਦੇ ਜਿਹੜੇ ਇੰਸਟਾਗ੍ਰਾਮ ਦੇ ਦੋਨੇ ਹੈਂਡਲ ਨੇ, ਉਹਨਾਂ ਦਾ ਆਪਣਾ ਨਿੱਜੀ ਹੈਂਡਲ ਮਨਦੀਪ ਪੂਨੀਆ ਤੇ ਉਹਨਾਂ ਦਾ ਚੈਨਲ ਦਾ ਨਿੱਜੀ ਹੈਂਡਲ, ਸੌਰੀ ਚੈਨਲ ਦਾ ਹੈਂਡਲ ਗਾਉਂ ਸਵੇਰਾ, ਉਹ ਹਟਾ ਦਿੱਤੇ ਗਏ ਨੇ। ਇਹ ਅੱਜ ਹੋਇਆਗਾ। ਹਾਲਾਂਕਿ ਕੱਲ ਮੀਟਿੰਗ ਦੇ ਵਿੱਚ ਇਹ ਵਾਅਦਾ ਕੀਤਾ ਜਾਂਦਾ ਹੈਗਾ ਜਾਂ ਇੱਕ ਹੋਇਆ ਜਾਂਦਾ ਵੀ ਇੰਟਰਨੈਟ ਵਾਲੀ ਸਮੱਸਿਆ ਨੂੰ ਵੀ ਦੇਖਾਂਗੇ, ਤੇ ਪੰਜਾਬ ਸਰਕਾਰ ਕਹਿੰਦੀ ਹੈ ਵੀ ਜਿਹੜੇ ਹੈਂਡਲ ਹੁੰਡਲ ਹਟਾਏ ਆ ਇਹਨਾਂ ਨੂੰ ਵੀ ਅਸੀਂ ਵਾਪਸ ਲੈ ਕੇ ਆਵਾਂਗੇ। ਸਾਡਾ ਵੀ ਇਹਨਾਂ ਨੇ ਪਰਸੋਂ ਹੈਂਡਲ ਹਟਾਤਾ ਸੀ, ਉਹਦੇ ਬਾਰੇ ਆਪਾਂ ਜਾਣਕਾਰੀ ਜਿਹੜੀ ਤੁਹਾਨੂੰ ਦਿੱਤੀ ਸੀ। ਤੇ ਇੱਕ ਹੋਰ ਵੱਡੀ ਅਪਡੇਟ, ਇੱਕ ਅੱਜ ਜਿਹੜੇ ਬੈਰੀਗੇਟਿੰਗ ਪਾਸੇ ਹੋਈ ਆ ਰਾਜਸਥਾਨ ਵਾਲੇ ਪਾਸੇ ਹਨੂਮਾਨਗੜ੍ਹ, ਉੱਥੇ ਪੁਲਿਸ ਤੇ ਕਿਸਾਨਾਂ ਦੇ ਵਿਚਕਾਰ ਬੈਰੀਗੇਟਿੰਗ ਦੇ ਉੱਤੇ ਕਾਫੀ ਝੜਪ ਹੋਈ ਆ ਤੇ ਟਰੈਕਟਰ ਵੀ ਬੈਰੀਗੇਟਿੰਗ ਨੂੰ ਪਾਰ ਕਰਕੇ ਅੰਦਰ ਤੱਕ ਚਲੇ ਗਏ, ਇੱਕ ਟਰੈਕਟਰ ਅੰਦਰ ਤੱਕ ਚਲਾ ਗਿਆ। ਸੋ ਤੇ ਇੱਕ ਜਿਹੜਾ ਤੀਸ ਹਜ਼ਾਰੀ ਕੋਰਟ ਆ ਦਿੱਲੀ ਦਾ, ਹਨਾ, ਦਿੱਲੀ ਤੀਸ ਹਜ਼ਾਰੀ ਕੋਰਟ, ਉੱਥੇ ਜਿਹੜੇ ਵਕੀਲ ਆ ਉਹਨਾਂ ਨੇ ਸਮਰਥਨ ਦਿੱਤਾ ਗਾ ਫਾਰਮਰ ਜਿਹੜਾ ਇਹ ਐਜੀਟੇਸ਼ਨ ਹੋ ਰਿਹਾ ਹੈਗਾ ਸਮਰਥਨ ਦਿੱਤਾ ਗਾ। ਵੱਡੇ ਮਤਲਬ ਪੱਧਰ ਦੇ ਉੱਤੇ ਵਕੀਲ ਇਸ ਅੰਦੋਲਨ ਦੇ ਹੱਕ ਦੇ ਵਿੱਚ ਆਇਆ, ਕਿਸਾਨੀ ਅੰਦੋਲਨ ਦੇ ਹੱਕ ਦੇ ਵਿੱਚ ਆਇਆ ਤੇ ਹਨੂੰਮਾਨਗੜ੍ਹ ਜਿਹੜਾ ਇੱਕ ਵੱਡਾ ਪ੍ਰੋਟੈਸਟ ਹੋਇਆ। ਤੇ ਲਗਾਤਾਰ ਜਿਹੜੀ ਇੱਕ ਹੋਰ ਇਹ ਅਪਡੇਟ ਆ ਵੀ ਜਿਹੜੇ ਟਵਿੱਟਰ ਹੈਂਡਲਸ ਆ ਉਹ ਲਗਾਤਾਰ ਬੰਦ ਹੋ ਰਹੇ ਨੇ ਤੇ ਹੁਣ ਇੰਸਟਾਗ੍ਰਾਮ ਦੇ ਜਿਹੜਾ ਹੈਂਡਲ ਆ ਉਹ ਮਨਦੀਪ ਪੂਣੀਏ ਤੇ ਉਹਦੇ ਜਿਹੜਾ ਚੈਨਲ ਆ ਉਹਦਾ ਟਵਿੱਟਰ ਹੈਂਡਲ ਬੰਦ ਹੋ ਚੁੱਕਿਆ ਕਿ ਕਿਸਾਨ ਏਕਤਾ ਜਿੰਦਾ ਕਰਕੇ ਇੱਕ ਟਵਿੱਟਰ ਹੈਂਡਲ ਸੀ ਉਹ ਬੰਦ ਹੋ ਚੁੱਕਿਆ ਹੈਗਾ ਤੇ ਇੱਕ ਜਿਹੜਾ ਇੰਸਟਾਗ੍ਰਾਮ ਦਾ ਮਨਦੀਪ ਪੂਣੀਏ ਦਾ ਹੈਂਡਲ ਬੰਦ ਹੋ ਚੁੱਕਿਆ। ਅੱਜ ਕੁੱਲ ਮਿਲਾ ਕੇ ਸ਼ਾਂਤਮਈ ਮਾਹੌਲ ਰਿਹਾ, ਉਵੇਂ ਹੀ ਪ੍ਰਸ਼ਾਦਾ ਪਾਣੀ ਚੱਲ ਰਿਹਾ ਹੈਗਾ। ਤੇ ਜੇ ਮੈਂ ਸੰਖਿਆ ਦੀ ਗੱਲ ਕਰਾਂ ਸੀ ਸ਼ੰਭੂ ਤੋਂ ਤਾਂ ਨਹੀਂ ਉਵੇਂ ਖਾਸ ਜਾਣਕਾਰੀ ਕੋਈ ਸਾਨੂੰ ਪ੍ਰਾਪਤ ਹੋਈ, ਕਿਉਂਕਿ ਸ਼ੰਭੂ ਸਾਡਾ ਉਵੇਂ ਕੋਈ ਹੈ ਨਹੀਂ ਸਾਡਾ ਆਪਦਾ ਬੰਦਾ। ਪਰ ਖਨੌਰੀ ਦੇ ਉੱਤੇ ਜੇ ਅਸੀਂ ਗੱਲ ਕਰਦੇ ਹਾਂ, ਖਨੌਰੀ ਦੇ ਉੱਤੇ ਜਿਹੜੀ ਗਿਣਤੀ ਆ ਆਪਾਂ ਕਹਿ ਦਈਏ ਵੀ ਕਿਸਾਨਾਂ ਦੀ ਜਾਂ ਨੌਜਵਾਨਾਂ ਦੀ, ਉਹ ਉਨੀ ਹੀ ਆ, ਬਰਕਰਾਰ ਆ ਗਿਣਤੀ। ਸਾਢੇ ਤਿੰਨ ਚਾਰ ਕਿਲੋਮੀਟਰ ਦਾ ਜਿਹੜਾ ਲੰਬਾ ਕਾਫਲਾ ਉਹ ਉਵੇਂ ਹੀ ਬਰਕਰਾਰ ਆ ਤੇ ਪੰਜਾਬ ਪੁਲਿਸ ਦੀ ਮੌਜੂਦਗੀ ਹੈਗੀ ਆ। ਹਾਂ, ਇੱਕ ਸੱਚ ਹੋਰ ਖਬਰ ਜਿਹੜੀ ਰਾਤ ਦੇਰ ਰਾਤ ਆਈ, ਜਿਹੜੀ ਜੇਸੀਬੀ ਆ ਉਹ ਛੱਡ ਦਿੱਤੀ ਗਈ ਸੀਗੀ, ਜਿਹੜਾ ਉਹ ਪਾਤੜਾਂ ਇੱਕ ਧਰਨਾ ਲੱਗਿਆ ਸੀਗਾ ਤੇ ਪਰ ਉੱਥੇ ਕੁਛ ਗੱਲਬਾਤ ਹੋਈ ਆ ਤੇ ਗੋਲੀ ਚੱਲਣ ਦੀਆਂ ਵੀ ਖਬਰਾਂ ਆਈਆਂ। ਪੰਜਾਬ ਦੇ ਕਈ ਪ੍ਰਮੁੱਖ ਚੈਨਲਾਂ ਨੇ ਉਹ ਖਬਰਾਂ ਦਿਖਾਈਆਂ ਗਈਆਂ, ਕੁਛ ਵਿਜ਼ੂਅਲ ਵੀ ਆਏ ਨੇ, ਪਰ ਹਜੇ ਉਹ ਕਿਉਂ ਚੱਲੀ ਜਾਂ ਕਿਵੇਂ ਚੱਲੀ ਉਹਦੇ ਬਾਰੇ ਹਜੇ ਕੁਛ ਗੱਲਾਂ ਨਿਕਲ ਕੇ ਸਾਹਮਣੇ ਨਹੀਂ ਆਈਆਂ। ਗੋਲੀ ਚੱਲਣ ਦੀ ਜ਼ਰੂਰ ਖਬਰ ਆਈ ਆ ਤੇ ਉੱਥੇ ਜਿਹੜੀ ਮੌਜੂਦਗੀ ਆ ਉਹ lakha sidhana ਦੀ ਤੇ ਜਿਹੜੇ ਬਲਦੇਵ ਸਿੰਘ ਸਿਰਸਾ ਨੇ, ਜਿਹੜੇ ਆਪਣੇ ਕਿਸਾਨ ਆਗੂ ਨੇ, ਉਹਨਾਂ ਦੀ ਮੌਜੂਦਗੀ ਆ ਤੇ ਦੋ ਉਹਨਾਂ ਦੇ ਇੰਟਰਵਿਊ ਆਏ ਨੇ ਬਲਦੇਵ ਸਿੰਘ ਸਿਰਸਾ ਦੇ। ਇੱਕ ਜਗਮੀਤ ਸਿੰਘ ਖੱਪਿਆਂ ਵਾਲੀ ਨੇ ਇੰਟਰਵਿਊ ਕੀਤਾ ਗਾ, ਉਹਨਾਂ ਦਾ ਮੈਂ ਇੰਟਰਵਿਊ ਅਸੀਂ ਕੁਛ ਹੀ ਘੰਟੇ ਪਹਿਲਾਂ ਦੇਖਿਆ, ਚਾਰ ਪੰਜ ਘੰਟੇ ਪਹਿਲਾਂ ਸ਼ਾਇਦ ਸੁਬਾਹ ਉਹਨਾਂ ਨੇ ਇੰਟਰਵਿਊ ਉਹ ਪਾਇਆ ਸੀ ਤੇ ਉਹਦੇ ਵਿੱਚ ਉਹਨਾਂ ਨੇ ਕੁਛ ਵੀ ਉੱਦਾਂ ਦਾ ਮੰਨਿਆ ਨਹੀਂ ਵੀ ਗੋਲੀ ਚੱਲੀ ਜਾਂ ਉਹਨਾਂ ਨੇ ਗੋਲ ਮੋਲ ਗੱਲ ਕੀਤੀ ਆ, ਹਜੇ ਕਲੀਅਰ ਨਹੀਂ ਹੋਇਆ। ਪਰ ਗਰਾਊਂਡ ਦੇ ਉੱਤੇ ਜਿਹੜੇ ਨੌਜਵਾਨ ਆ ਉੱਥੇ ਉਹ ਜਗਮੀਤ ਹੋਣੇ ਜਾਂ ਹੋਰ ਜਿਹੜੇ ਮੁੰਡੇ ਆ ਉਹ ਪਤਾ ਕਰਨ ਦੀ ਕੋਸ਼ਿਸ਼ ਕਰ ਰਹੇ ਸੀ, ਤਾਂ ਉਹਨਾਂ ਨੇ ਇੰਨਾ ਕੁ ਪਤਾ ਲਗਾਇਆ ਵੀ ਇੱਦਾਂ ਦੀ ਵਾਰਦਾਤ ਹੋਈ ਜ਼ਰੂਰ ਹੈਗੀ ਆ, ਪਰ ਕਿਸ ਗੱਲ ਨੂੰ ਲੈ ਕੇ ਹੋਈ ਆ ਇਹ ਹਜੇ ਉਵੇਂ ਪਤਾ ਨਹੀਂ ਲੱਗ ਰਿਹਾ। ਤੇ ਇੱਕ ਹੋਰ ਚੈਨਲ ਵੱਲੋਂ ਵੀ ਇੰਟਰਵਿਊ ਕੀਤਾ ਗਿਆ ਬਲਦੇਵ ਸਿੰਘ ਸਿਰਸਾ ਦਾ, ਹੋਰ ਵੀ ਹੋ ਸਕਦੇ ਆ ਪਰ ਅਸੀਂ ਦੋ ਦੇਖੇ ਆ। ਸੋ ਇਹ ਜਿਹੜੀਆਂ ਕੱਲ੍ਹ ਦੀਆਂ ਆਪਾਂ ਕਹਿ ਦਈਏ ਵੀ ਕੱਲ੍ਹ ਰਾਤ ਦਸ ਵਜੇ ਤੋਂ ਲੈ ਕੇ ਹੁਣ ਤੱਕ ਦੀਆਂ ਜਿਹੜੀਆਂ ਸਾਰੀਆਂ ਅਪਡੇਟਸ ਆ, ਕਿਸਾਨਾਂ ਵੱਲੋਂ ਇੱਕ ਇੱਕ ਪ੍ਰੈਸ ਕਾਨਫਰੰਸ ਅੱਜ ਸਵੇਰੇ ਗਿਆਰਾਂ ਬਾਰਾਂ ਵਜੇ ਕੀਤੀ ਜਾਂਦੀ ਹੈ, ਅਸੀਂ ਉਹ ਦੁਪਹਿਰ ਬਾਅਦ ਅਸੀਂ ਉਹ ਲਾਈਵ ਵੀ ਕੀਤੀ ਹੈ press conference talk with Ratan ਦੇ ਉੱਤੇ। ਤੇ ਇੱਕ ਕਿਸਾਨ ਦੀ ਮੌਤ ਹੁੰਦੀ ਹੈ ਦਿਲ ਦਾ ਦੌਰਾ ਪੈਣ ਕਰਕੇ, ਜਿਹੜੇ ਕਿਸਾਨ ਗੁਰਦਾਸਪੁਰ ਜ਼ਿਲ੍ਹੇ ਦੇ ਸੀ, ਉਹਨਾਂ ਦਾ ਨਾਮ ਗਿਆਨ ਸਿੰਘ, ਉਹਨਾਂ ਦੀ ਅੱਜ ਮੌਤ ਹੋ ਜਾਂਦੀ ਹੈ। ਸੋ ਇਹ ਕੁਛ ਪ੍ਰਮੁੱਖ ਖਬਰਾਂ ਸੀ। ਇੱਕ ਦੋ ਰਿਪੋਰਟਾਂ ਹੋਰ ਆਈਆਂ ਗਈਆਂ ਜਿਹੜੀਆਂ ਸ਼ਾਇਦ ਆਪਣੇ ਨੈਸ਼ਨਲ ਮੀਡੀਆ ਨੇ ਰਿਪੋਰਟਾਂ ਦਿਖਾਈਆਂ ਗਈਆਂ, ਉਹਦੇ ਬਾਰੇ ਵੀ ਅਸੀਂ ਤੁਹਾਨੂੰ ਜਾਣਕਾਰੀ ਦੇਵਾਂਗੇ। ਉਹ ਸਾਰੀ ਡਿਟੇਲ ਪੜ੍ਹ ਕੇ ਫਿਰ ਉਹਦੇ ਬਾਰੇ ਤੁਹਾਨੂੰ ਅਸੀਂ ਪੁਖਤਾ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ। ਸੋ ਇਹੀ ਕੁਛ ਅੱਜ ਦੀਆਂ ਖਾਸ ਅਪਡੇਟ ਸੀ। ਤੇ ਇੱਕ ਜਿਹੜੀ ਪ੍ਰੈਸ ਕਾਨਫਰੰਸ ਆ ਉਹ ਖਨੌਰੀ ਵੀ ਅੱਜ ਕੀਤੀ ਜਾਂਦੀ ਹੈ ਤੇ ਉੱਥੇ ਕਿਹਾ ਵੀ ਜਾਂਦਾ ਹੈਗਾ ਵੀ ਜਿਹੜਾ ਸਾਡਾ ਅੰਦੋਲਨ ਜਾਰੀ ਆ ਤੇ ਜਿਹੜੀ ਹੁਣ ਮੀਟਿੰਗ ਆ ਉਹ ਹੋ ਰਹੀ ਆ ਐਤਵਾਰ ਨੂੰ ਚੰਡੀਗੜ੍ਹ ਵਿਖੇ ਸ਼ਾਮ ਨੂੰ, ਜਿਹੜੀ ਛੇ ਵਜੇ ਦਾ ਜਿਹੜਾ ਸਮਾਂ ਗਾ ਉਹ ਤੈਅ ਕੀਤਾ ਗਿਆ ਗਾ ਮੀਟਿੰਗ ਦਾ। ਉਹ ਮੰਤਰੀ ਆਉਣਗੇ ਤੇ ਇਹ ਦੇਖਣ ਵਾਲਾ ਹੋਊਗਾ ਵੀ ਹੁਣ ਪੰਜਾਬ ਸਰਕਾਰ ਵਾਲੇ ਪਾਸਿਓਂ ਵਿੱਚ ਕੌਣ ਬਹਿੰਦਾ। ਜਿਵੇਂ ਪਿਛਲੀ ਮੀਟਿੰਗ ਦੇ ਵਿੱਚ ਹਰਪਾਲ ਸਿੰਘ ਚੀਮਾ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਬੈਠੇ ਸੀ ਤੇ ਜਿੱਥੇ ਪ੍ਰਮੁੱਖ ਤੌਰ ਦੇ ਉੱਤੇ ਗੱਲ ਰੱਖੀ ਗਈ ਵੀ ਇਹ ਜਿਹੜੇ ਗੋਲੇ ਆ ਰਹੇ ਨੇ ਜਾਂ ਕਿਵੇਂ ਆ, ਉਹ ਬੈਗ ਭਰ ਕੇ ਲੈ ਕੇ ਗਏ ਸੀ ਜਗਜੀਤ ਸਿੰਘ ਡੱਲੇਵਾਲ, ਸਰਬਨ ਸਿੰਘ ਪੰਧੇਰ ਤੇ ਇੱਕ ਦੋ ਹੋਰ ਜਥੇਬੰਦੀਆਂ ਨੇ, ਕਿਸਾਨਾਂ ਦੀਆਂ ਨੇ ਵੀ ਤੇ ਹੋਰ ਜਿਹੜੀਆਂ ਜਥੇਬੰਦੀਆਂ ਆਈਆਂ, ਚਾਹੇ ਉਹ ਆੜ੍ਹਤੀ ਐਸੋਸੀਏਸ਼ਨ ਜਾਂ ਇੱਦਾਂ ਕਰਕੇ ਇੱਕ ਦੋ ਜਥੇਬੰਦੀਆਂ ਨੇ ਹੋਰ, ਜਿਵੇਂ ਟਰੱਕ ਆਪਰੇਟਰਸ ਨੇ ਜਾਂ ਬੇਰੁਜ਼ਗਾਰ ਇੱਕ ਯੂਨੀਅਨ ਨੇ, ਉਹਨਾਂ ਨੇ ਕਿਸਾਨ ਅੰਦੋਲਨ ਨੂੰ ਜਿਹੜਾ ਇੱਕ ਸਮਰਥਨ ਦਿੱਤਾ ਗਾ। ਸੋ ਇਹ ਅੱਜ ਦੀਆਂ ਜਿਹੜੀਆਂ ਪ੍ਰਮੁੱਖ ਤੌਰ ਦੇ ਉੱਤੇ ਅਪਡੇਟਸ ਸੀਗੀਆਂ। ਬਹੁਤ ਲੋਕਾਂ ਦੇ ਸੁਨੇਹੇ ਆ ਰਹੇ ਸੀ ਵੀ ਤੁਸੀਂ ਅਪਡੇਟ ਨਹੀਂ ਦਿੱਤੀ ਸੁਬਾਹ, ਉਹੋ ਜਿਹਾ ਕੁਛ ਹੈ ਨਹੀਂ ਸੀ। ਸਾਨੂੰ ਵੀ ਇਹ ਸੀਗਾ ਵੀ ਅਸੀਂ ਸ਼ਾਮ ਨੂੰ ਹੀ ਜਿਹੜੀ ਸਾਰੀ ਅਪਡੇਟ ਦੇਵਾਂਗੇ। ਤੇ ਹੁਣ ਕੁਛ ਕੁ ਟਾਈਮ ਪਹਿਲਾਂ ਸਾਨੂੰ ਇੱਕ ਜਿਹੜੀ ਤਸਵੀਰ ਆ ਉਹ ਸ਼ੰਭੂ ਤੋਂ ਦੇਖਣ ਨੂੰ ਮਿਲੀ ਵੀ ਉੱਥੇ ਜਿਹੜੇ ਉਹ ਕਿਸਾਨ ਨੇ ਜਿਨ੍ਹਾਂ ਦੀ ਮੌਤ ਹੋਈ ਆ, ਉਹਨਾਂ ਦੀ ਮਤਲਬ ਡੈੱਡ ਬਾਡੀ ਨੂੰ ਉੱਥੇ ਲੈ ਕੇ ਆਏ ਆ, ਉੱਥੇ ਸਾਰੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਜਿਹੜੇ ਭੇਂਟ ਕਰ ਰਹੇ ਆ ਸਾਰੇ ਕਿਸਾਨ। ਸੋ ਅਜਿਹੀਆਂ ਤਸਵੀਰਾਂ ਦੇਖਣ ਨੂੰ ਮਿਲੀਆਂ ਤੇ ਇੱਕ ਅਖਬਾਰ ਦੇ ਵਿੱਚ ਖਬਰ ਲੱਗੀ ਹੈ ਵੀ ਸੌ ਪਲੱਸ ਜਿਹੜੀਆਂ ਮੇਜਰ ਇੰਜਰੀਜ਼ ਹੋਣਾ ਜਿਹੜੇ ਕਿਸਾਨ ਜਾਂ ਨੌਜਵਾਨ ਜਿਹੜੇ ਦਾਖਲ ਹੋਏ ਆ, ਖਾਸ ਕਰਕੇ ਰਾਜਪੁਰਾ ਹਸਪਤਾਲ ਦੇ ਵਿੱਚ ਜਾਂ ਹੋਰ ਜੇ ਖਨੌਰੀ ਵਾਲੇ ਪਾਸਿਓਂ ਆਪਾਂ ਗੱਲ ਕਰੀਏ ਹੋਰ ਹਸਪਤਾਲਾਂ ਦੇ ਵਿੱਚ, ਜਿਨ੍ਹਾਂ ਦੇ ਸੌ ਮੇਜਰ ਇੰਜਰੀਜ਼ ਹੋਣਗੀਆਂ। ਇੱਕ।